ਇੱਕ ਕਹਾਵਤ ਹੈ, ਬੇਹਿੰਮਤੀ ਹੁੰਦੇ ਨੇ ਉਹ ਜਿਹੜੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਪਾੜ ਕੇ ਸੀਨਾ ਪੱਥਰਾਂ ਦਾ। ਅਜਿਹੀ ਇਹ ਇੱਕ ਖਬਰ jalandhar ਤੋਂ ਆਈ ਹੈ, ਜਿੱਥੇ ਇੱਕ ਔਰਤ ਨੇ ਆਪਣੀ ਬੇਟੀ ਸਮੇਤ ਆਪਣੀ ਪੜ੍ਹਾਈ ਪੂਰੀ ਕਰ ਲਈ ਹੈ, ਕਿਉਂਕਿ ਛੋਟੀ ਉਮਰ ਦੇ ਵਿੱਚ ਵਿਆਹ ਹੋਣ ਕਾਰਨ ਉਹ ਆਪਣੀ ਪੜ੍ਹਾਈ ਪੂਰੀ ਨਹੀਂ ਕਰ ਸਕੀ ਸੀ, ਪਰ ਉਸ ਦਾ ਅੰਦਰਲਾ ਪੜ੍ਹਾਈ ਪ੍ਰਤੀ ਪਿਆਰ ਕਦੇ ਵੀ ਘੱਟ ਨਹੀਂ ਹੋਇਆ। ਔਰਤ ਦੀ ਬੇਟੀ ਬਚਪਨ ਤੋਂ ਹੀ ਜਿਹੜੀ ਬਲਾਈਂਡਨੈਸ ਹੈ, ਉਸ ਨੂੰ ਦਿਖਾਈ ਨਹੀਂ ਦਿੰਦਾ ਸੀ। ਇਸ ਤੋਂ ਬਾਅਦ ਵੀ ਮਹਿਲਾ ਨੇ ਹਿੰਮਤ ਨਹੀਂ ਹਾਰੀ। ਆਪਣੀ ਧੀ ਦੀ ਪੜ੍ਹਾਈ ਪੂਰੀ ਕਰਨ ਲਈ ਉਸਨੇ ਬਰੇਲ ਭਾਸ਼ਾ ਸਿੱਖੀ ਅਤੇ ਆਡੀਓ ਬੁੱਕਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਆਓ ਸੁਣਦੇ ਹਾਂ ਮਾਂ ਧੀ ਦਾ ਪੜ੍ਹਾਈ ਨੂੰ ਲੈ ਕੇ ਇਹ ਸਫ਼ਰ।
ਸੋਚ ਨਹੀਂ ਸਕਦੀ ਮੈਂ, ਪਰ ਇਹ ਬਹੁਤ ਔਖਾ ਸੀਗਾ ਮੇਰੇ ਵਾਸਤੇ। ਪਰ ਇਹ ਕਹਿੰਦੀ ਸੀ, ਨਹੀਂ ਮੰਮਾ, ਨਾਲ ਕਰ ਲਓ ਮੇਰੇ, ਕੋਈ ਗੱਲ ਨਹੀਂ, ਮੈਂ ਜਾਣਾ ਹੀ ਹੈ ਕਾਲਜ, ਮੇਰੇ ਨਾਲ ਚੱਲੋ। ਫਿਰ ਇਹਦੀ ਹਿੰਮਤ ਨਾਲ ਮੈਂ ਵੀ ਤੁਰੀ ਗਈ ਨਾਲ ਨਾਲ।
ਇਹ ਮੈਡਮ ਸ਼ੌਂਕ ਸੀਗਾ ਤੁਹਾਡਾ ਜਾਂ ਫਿਰ ਲੱਗਾ ਕਿ ਬੇਟੀ ਨੂੰ ਨੀਡ ਹੈ, ਅਗਰ ਮੈਂ ਵੀ ਇੱਕ ਮੋਰਲ ਸਪੋਰਟ ਦਊਂਗੀ ਤਾਂ ਕਿਤੇ ਨਾ ਕਿਤੇ?
ਮੈਂ ਕਹਾਂ ਇੰਨਾ ਸ਼ੌਂਕ ਨਹੀਂ ਸੀ, ਪਰ ਇਹਦੇ ਨਾਲ ਰਹਿ ਰਹਿ ਕੇ ਜਿਵੇਂ ਇਹਨੂੰ ਪੜ੍ਹਾਉਂਦੇ ਪੜ੍ਹਾਉਂਦੇ ਮੇਰਾ ਵੀ ਥੋੜ੍ਹਾ ਜਿਹਾ ਇੰਟਰਸਟ ਜਾਗਣਾ ਸ਼ੁਰੂ ਹੋਇਆ ਕਿ ਚੱਲ ਮੈਂ ਵੀ ਕਰ ਸਕਦੀ, ਚੱਲ ਇਹਦੇ ਨਾਲ ਮੈਂ ਵੀ ਕਰ ਲਾਂਗੀ। ਇਸ ਬਾਰੇ ਮੇਰੀ ਵੀ ਗ੍ਰੈਜੂਏਸ਼ਨ ਹੋ ਜਾਏਗੀ ਜਿਹੜੀ ਵਿੱਚ ਛੁੱਟ ਗਈ ਸੀ ਕਿੰਨੇ ਸਾਲ ਪਹਿਲੇ।
ਬੇਟੀ ਸਕੂਲ ਜਦੋਂ ਜਾਂਦੀ ਸੀਗੀ, ਉਸ ਟਾਈਮ ਤੇ ਤੁਸੀਂ ਉਹਨੂੰ ਪੂਰਾ ਪੜ੍ਹਾਉਂਦੇ ਸੀਗੇ, ਜੋ ਕੰਡੀਸ਼ਨ ਹੈ ਉਸ ਹਿਸਾਬ ਨਾਲ ਕਿੰਨਾ ਸਟਰਗਲਿੰਗ ਸੀਗਾ ਉਸ ਚੀਜ਼ ਨੂੰ ਪੂਰਾ ਹੈਂਡਲ ਕਰਨਾ?
ਬਹੁਤ ਜ਼ਿਆਦਾ ਸਟਰਗਲਿੰਗ ਸੀ। ਜਦੋਂ ਇਹਨੂੰ ਮੈਂ ਪ੍ਰੈਪ 'ਚ ਛੱਡਣ ਜਾਂਦੀ ਸੀ ਬੱਸ 'ਤੇ, ਮੈਂ ਇਹਦੇ ਨਾਲ ਜਾਂਦੀ ਸੀ ਸਵੇਰੇ ਅਤੇ ਬੱਸ 'ਤੇ ਹੀ ਇਹਦੇ ਨਾਲ ਵਾਪਸ ਆਉਂਦੀ ਸੀ। ਫਿਰ ਹੌਲੀ ਹੌਲੀ ਜਿਵੇਂ ਇਹਨੂੰ ਮੇਅਰ ਵੱਲ ਇੱਥੇ ਲੋਕਲ ਸ਼ਿਫਟ ਕੀਤਾ ਜਦੋਂ, ਉਦੋਂ ਥੋੜ੍ਹਾ ਟੀਚਰਸ ਨਾਲ ਅਤੇ ਡਰਾਈਵਰਸ ਨਾਲ ਥੋੜ੍ਹਾ ਮੈਂ ਕੀਤਾ ਸੀਗਾ ਕਿ ਜਦੋਂ ਘਰੋਂ ਨਿਕਲਦੀ ਸੀ ਤਾਂ ਮੈਨੂੰ ਟੀਚਰਸ ਦਾ ਫੋਨ ਆ ਜਾਂਦਾ ਸੀ ਘਰੋਂ ਨਿਕਲ ਗਈ। ਜਦੋਂ ਸਕੂਲ ਪਹੁੰਚਦੀ ਸੀ, ਉੱਥੋਂ ਵੀ ਮੈਨੂੰ ਟੀਚਰਸ ਦਾ ਫੋਨ ਆ ਜਾਂਦਾ ਸੀ ਕਿ ਹਾਂ, ਪਹੁੰਚ ਗਈ ਠੀਕ ਠਾਕ। ਟੈਨਸ਼ਨ ਬਹੁਤ ਹੁੰਦੀ ਸੀ ਕਿਉਂਕਿ ਉਸ ਵੇਲੇ ਬੱਸ 'ਚ ਇਕੱਲੀ ਹੁੰਦੀ ਸੀ ਇਹ, ਕਿਉਂਕਿ ਜੋ ਮਾਹੌਲ ਚੱਲ ਰਿਹਾ ਸੀ ਉਸ ਕਰਕੇ ਡਰ ਲੱਗਦਾ ਸੀ ਥੋੜ੍ਹਾ ਜਿਹਾ। ਪਰ ਹੌਲੀ ਹੌਲੀ ਸਕੂਲ ਨੇ ਬੜਾ ਸਪੋਰਟ ਕੀਤਾ, ਟੀਚਰਸ ਨੇ ਵੀ, ਸਭ ਨੇ ਬਹੁਤ ਜ਼ਿਆਦਾ।
ਫਿਰ ਰੂਟੀਨ ਕੀ ਰਹਿੰਦੀ ਸੀ?
ਔਖਾ ਟਾਈਮ ਨਹੀਂ ਆਇਆ ਕੋਈ।
ਰੂਟੀਨ ਕੀ ਮੈਡਮ ਫਿਰ ਰਹਿੰਦੀ ਸੀ ਤੁਹਾਡੀ? ਕਿਉਂਕਿ ਆਪ ਵੀ ਤੁਸੀਂ ਇੱਕ ਹਿਸਾਬ ਨਾਲ ਆਪਣਾ ਪੂਰਾ ਪ੍ਰਿਪੇਅਰ ਕਰਕੇ ਜਾਣਾ, ਬੇਟੀ ਨੂੰ ਤਾਂ ਕਰਾਉਣਾ, ਖੁਦ ਵੀ ਪ੍ਰਿਪੇਅਰ ਹੋ ਕੇ ਜਾਣਾ ਹੁੰਦਾ।
ਨਹੀਂ, ਉਦੋਂ ਮੇਰਾ ਬੇਟਾ ਵੀ ਛੋਟਾ ਸੀਗਾ, ਨਾਲ ਨਾਲ ਉਹਨੂੰ ਵੀ ਸਕੂਲ ਭੇਜਣਾ ਸਾਰਾ, ਇਹਨੂੰ ਵੀ ਘਰ ਖਾਣਾ ਵੀ ਬਣਾਉਣਾ, ਫਿਰ ਇਹਨੂੰ ਵੀ ਛੱਡਣ ਜਾਣਾ, ਲੈਣ ਜਾਣਾ, ਡਿਊਟੀ ਸੀਗੀ ਪੂਰੀ ਕਿ ਇਹਦੇ ਐਗਜ਼ਾਮ ਦੀ ਤਿਆਰੀ ਵੀ ਕਰਾਉਣੀ, ਇਹਨੂੰ ਛੱਡਣ ਜਾਣਾ, ਲੈਣ ਜਾਣਾ। ਮੈਂ ਉਸ ਪਹਿਲੇ ਡਰਾਈਵਿੰਗ ਬੰਦ ਕਰ ਚੁੱਕੀ ਸੀ, ਇਹਦੇ ਕਰਕੇ ਮੈਂ ਡਰਾਈਵਿੰਗ ਫਿਰ ਸ਼ੁਰੂ ਕੀਤੀ ਕਿ ਇਹਨੂੰ ਛੱਡਣ ਜਾਣਾ ਵੀ ਹੈ, ਲੈਣ ਜਾਣਾ ਵੀ ਹੈ।
ਨਹੀਂ, ਇਹ ਸਾਰਾ ਕੁਛ ਜਿਹੜਾ ਹੋਇਆ ਉਹ ਇਕੱਲੀ ਮੇਰੀ ਜਰਨੀ ਨਹੀਂ ਹੈ। ਇਹ ਲਾਈਕ ਪੂਰੀ ਫੈਮਿਲੀ ਸਪੋਰਟ ਦੇ ਨਾਲ ਟੀਚਰਸ ਦਾ ਜਿਹੜਾ ਕੰਟਰੀਬਿਊਸ਼ਨ ਹੈਗਾ ਅਤੇ ਸਾਰਿਆਂ ਦਾ ਸਪੋਰਟ ਕਰਕੇ ਹੀ ਇਹ ਸਾਰਾ ਕੁਛ ਹੋਇਆ ਪੋਸੀਬਲ। ਅਤੇ।
ਮੇਰੀ ਜਰਨੀ ਨਾਲੋਂ ਖਾਸ ਮਦਰ ਦੀ ਜਿਹੜੀ ਅਕੰਪਲਿਸ਼ਮੈਂਟ ਉਹ ਹੈ ਮੇਰੇ ਅਕੋਰਡਿੰਗਲੀ, ਕਿਉਂਕਿ ਇਸ ਏਜ 'ਚ ਜਿਹੜਾ ਇਹਨਾਂ ਨੇ ਜੋ ਕਰ ਦਿੱਤਾ ਉਹ ਅੱਜ ਦੇ ਟਾਈਮ 'ਚ ਤਾਂ ਕੋਈ ਨਹੀਂ ਕਰ ਸਕਦਾ ਮੇਰੇ ਅਕੋਰਡਿੰਗਲੀ। ਅਤੇ ਅੱਜ ਕੱਲ੍ਹ ਦਾ ਕਿਉਂਕਿ ਜਿਹੜਾ ਯੂਥ ਹੈ ਉਹ ਵੈਸੇ ਹੀ ਸਟੱਡੀਜ਼ ਵਗੈਰਾ ਤੋਂ ਭੱਜਣਾ ਚਾਹ ਰਿਹਾ ਹੈ, ਅਤੇ ਯੂਥ ਹੀ ਨਹੀਂ ਜੇ ਇੰਟਰਸਟਿਡ ਤਾਂ ਇਸ ਏਜ 'ਚ ਆ ਕੇ ਤਾਂ ਲੋਕ ਸੋਚ ਵੀ ਨਹੀਂ ਸਕਦੇ ਕਰਨ ਦਾ। ਅਤੇ ਡੈਫੀਨੇਟਲੀ ਕਾਫੀ ਵਧੀਆ ਲੱਗ ਰਿਹਾ ਅਤੇ ਵਿਦਆਊਟ ਫੈਮਿਲੀ ਸਪੋਰਟ ਇਹ ਪੋਸੀਬਲ ਨਹੀਂ ਸੀਗਾ ਬਿਲਕੁਲ। ਅਤੇ ਉਹਨਾਂ ਸਾਰਿਆਂ ਦਾ ਮੈਂ thanks ਕਰਨਾ ਚਾਹੂੰਗੀ ਜਿਨ੍ਹਾਂ ਜਿਨ੍ਹਾਂ ਨੇ ਵੀ ਸਪੋਰਟ ਕੀਤਾ ਅਤੇ ਨਾਲੇ ਇਹਨਾਂ ਹਰਡਲਸ ਨੂੰ ਕ੍ਰੋਸ ਕਰਨ ਦੀ ਹਿੰਮਤ ਦਿੱਤੀ, ਅਤੇ ਉਹਨਾਂ ਕਰਕੇ ਹੀ ਇਹ ਸਾਰਾ ਕੁਛ ਅੱਜ ਹੋ ਰਿਹਾ।
ਮੈਮ, ਡ੍ਰੀਮ ਕੀ ਹੈ ਵੈਸੇ ਤੁਹਾਡਾ? ਡ੍ਰੀਮ ਕੀ ਦੇਖਦੇ ਹੋ, ਕੀ ਬਣਨਾ ਚਾਹੁੰਦੇ ਹੋ, ਤੁਹਾਡੇ ਸੁਪਨੇ ਕੀ ਹੈ?
ਮੈਂ ਵੈਸੇ ਐਕਚੁਅਲੀ ਕਰੰਟਲੀ PCS ਲਈ ਪ੍ਰੀਪੇਅਰ ਕਰ ਰਹੀ ਹਾਂ ਅਤੇ ਸਿਵਲ ਸਰਵਿਸਿਜ਼ ਜਾਣ ਦਾ ਸ਼ੁਰੂ ਤੋਂ ਹੀ ਸੀਗਾ ਪਲੈਨ ਅਤੇ ਉਹੀ ਕੋਸ਼ਿਸ਼ ਰਹੇਗੀ।
ਕੋਈ ਮੇਜਰ ਰੀਜ਼ਨ ਕੋਈ, ਮੈਂ ਕਿਹਾ ਮੇਜਰ ਰੀਜ਼ਨ ਹੋਵੇ ਸਿਵਲ ਸਰਵਿਸ?
ਰੀਜ਼ਨ ਕੋਈ ਨਹੀਂ, ਲਾਈਕ ਰੀਜ਼ਨ ਇਹ ਹੈ ਕਿ ਚਲੋ ਹੁਣ ਤਾਂ ਇੰਟਰਸਟ ਵੀ ਬਣ ਗਿਆ। ਪਹਿਲੇ ਜਦੋਂ ਇੰਟਰਸਟ ਨਹੀਂ ਵੀ ਸੀ ਉਦੋਂ ਇਹ ਸੀਗਾ ਕਿ ਕੁਛ ਡਿਫਰੈਂਟ ਕਰਨਾ ਹੈ ਜਿਹੜਾ ਬਹੁਤ ਘੱਟ ਲੋਕ ਕਰ ਪਾਉਂਦੇ ਨੇ, ਅਤੇ ਉਹਦੇ ਲਈ ਫਿਰ ਮੇਰੇ ਫਾਦਰ ਨੇ ਵੀ ਕਾਫੀ ਸਪੋਰਟ ਕੀਤਾ ਕਿ ਵੀ ਇਹੀ ਕਰਨਾ ਹੁਣ, ਕਿ ਟਰਾਈ ਕਰਦੇ ਰਹੋ ਅਤੇ definitely you will achieve your goal.
ਵੀ ਇਹੋ ਜਿਹੇ ਕਈ ਬੱਚੇ ਹੋਣਗੇ ਜਿਨ੍ਹਾਂ ਦਾ ਲਾਈਫ ਦੇ ਵਿੱਚ ਬਹੁਤ ਉਹ ਸਟਰਗਲ ਕਰ ਰਹੇ ਨੇ। ਮੈਂ ਉਹਨਾਂ ਨੂੰ ਇਹ ਕਹਿਣਾ ਚਾਹੂੰਗਾ ਵੀ ਜੇ ਪੂਰੀ ਐਫਰਟ ਲਾ ਕੇ, ਪੂਰੇ ਤੁਸੀਂ ਸ਼ਿੱਦਤ ਨਾਲ ਕੋਈ ਕੰਮ ਜੇ ਫੜ ਲਓ ਕੋਈ, ਤਾਂ ਉਹ ਪੋਸੀਬਲ ਨਹੀਂ ਹੈਗਾ ਵੀ ਉਹ ਨਾ ਹੋ ਸਕੇ। ਕਿਸੇ ਵੀ ਕੰਮ ਨੂੰ ਵੀ ਆਪਾਂ ਜੇ ਸ਼ੁਰੂ ਕਰ ਲਈਏ, ਇਸ ਇੱਕ ਓਟ ਆਸਰਾ ਪ੍ਰਭੂ ਦਾ ਲੈ ਕੇ ਜੇ ਆਪਾਂ ਗੱਲ ਕਰੀਏ ਤਾਂ ਮਤਲਬ ਉਹ ਤਾਂ ਆਪਣੇ ਨਾਲ ਹੀ ਹੈ, ਹਮੇਸ਼ਾ ਹੀ ਆਪਣੇ ਨਾਲ ਰਹਿੰਦਾ। ਪਰ ਅੰਦਰੋਂ ਇੱਕ ਦ੍ਰਿੜ, ਜਿਹਨੂੰ ਆਪਾਂ ਕਹਿੰਦੇ ਨਿਸ਼ਚੈ ਬੰਦਾ ਕਰ ਲਵੇ, ਜੇ ਸੋਚ ਲਵੇ ਜੋ ਕੁਝ ਕਰਨਾ ਹੈ, ਤਾਂ ਨਥਿੰਗ is impossible. ਕੁਛ ਵੀ ਆਪਣੇ ਆਪਾਂ ਇਹ ਨਹੀਂ ਕਹਿ ਸਕਦੇ ਵੀ ਉਹ ਹੋ ਨਹੀਂ ਸਕਦਾ।
ਕਿਸੇ ਨੇ ਸੱਚ ਹੀ ਕਿਹਾ ਕਿ ਜੇਕਰ ਸਿੱਖਣ ਦਾ ਜਜ਼ਬਾ ਹੋਵੇ ਤਾਂ ਬੰਦਾ ਹਰ ਮੁਕਾਮ ਹਾਸਿਲ ਕਰ ਸਕਦਾ ਹੈ। ਸੋ ਇਹ ਕਰ ਦਿਖਾਇਆ ਇਹਨਾਂ ਦੋਨੇ ਮਾਵਾਂ ਧੀਆਂ ਨੇ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।